ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਬੈਂਗਣ ਦਾ ਭਰਥਾ। ਬਿਲਕੁਲ ਸੌਖੇ ਅਤੇ ਨਵੇਂ ਤਰੀਕੇ ਦੇ ਨਾਲ ਬਿਨਾਂ ਭੁੰਨੇ ਤੁਹਾਨੂੰ ਬੈਂਗਣ ਦਾ ਭਰਥਾ ਬਣਾਉਣਾ ਸਿਖਾਵਾਂਗੀ। ਤੇ ਚਲੋ ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਬੈਂਗਣ ਦਾ ਭਰਥਾ ਬਣਾਉਣ ਵਾਸਤੇ ਇੱਥੇ ਮੈਂ 800 ਗ੍ਰਾਮ ਬੈਂਗਣ ਲਏ ਨੇ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿੱਤਾ ਹੋਇਆ ਤੇ ਹੁਣ ਇਹਨਾਂ ਨੂੰ ਕੱਟਣਾ ਸਟਾਰਟ ਕਰਾਂਗੇ। ਸਭ ਤੋਂ ਪਹਿਲਾਂ ਬੈਂਗਣ ਦਾ ਹੈੱਡ ਪਾਰਟ ਉਤਾਰਾਂਗੇ ਇਸ ਤਰ੍ਹਾਂ। ਤੇ ਦੇਖੋ, ਇਸ ਤਰ੍ਹਾਂ ਮੈਂ ਬੈਂਗਣ ਦਾ ਹੈੱਡ ਪਾਰਟ, ਮਤਲਬ ਕਿ ਬੈਂਗਣ ਦਾ ਡੰਡਲ ਉਤਾਰ ਲਿੱਤਾ ਹੈ ਤੇ ਹੁਣ ਇਸ ਨੂੰ ਛਿੱਲਣਾ ਸਟਾਰਟ ਕਰਾਂਗੇ। ਤੇ ਅੱਜ ਜਿਹੜਾ ਬੈਂਗਣ ਦਾ ਭਰਥਾ ਬਣਾਉਣਾ ਹੈ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੇ ਬਹੁਤ ਸੌਖੇ ਤੇ ਨਵੇਂ ਤਰੀਕੇ ਦੇ ਨਾਲ ਬਣਾਵਾਂਗੇ। ਤੇ ਇਸ ਤਰ੍ਹਾਂ ਮੈਂ ਬੈਂਗਣਾਂ ਨੂੰ ਦੇਖੋ ਛਿੱਲਣਾ ਸਟਾਰਟ ਕਰ ਦਿੱਤਾ ਹੋਇਆ ਹੈ। ਬੈਂਗਣ ਦਾ ਛਿਲਕਾ ਬਹੁਤ ਹੀ ਆਸਾਨੀ ਦੇ ਨਾਲ ਉਤਰ ਜਾਂਦਾ ਹੈ। ਤੇ ਦੇਖੋ, ਇਸ ਤਰ੍ਹਾਂ ਮੈਂ ਤਿੰਨੋਂ ਹੀ ਬੈਂਗਣ ਛਿੱਲ ਕੇ ਰੱਖ ਲੈਣੇ ਨੇ। ਤੇ ਬੈਂਗਣ ਦੇਖੋ ਬਹੁਤ ਹੀ ਛੇਤੀ ਨਾਲ ਛਿੱਲੇ ਗਏ ਨੇ, ਤਿੰਨੋਂ ਬੈਂਗਣ ਮੈਂ ਛਿੱਲ ਲਏ ਨੇ। ਹੁਣ ਇਹਨਾਂ ਨੂੰ ਕੱਟਣਾ ਸਟਾਰਟ ਕਰਾਂਗੇ। ਤੇ ਮੈਂ ਇੱਕ ਬਾਊਲ ਦੇ ਵਿੱਚ ਇੱਥੇ ਪਾਣੀ ਲੈ ਲਿੱਤਾ ਹੋਇਆ ਤੇ ਇਸ ਦੇ ਵਿੱਚ ਬੈਂਗਣ ਕੱਟ ਕੇ ਪਾਵਾਂਗੇ। ਤੇ ਬੈਂਗਣ ਦਾ ਭਰਥਾ ਇਸ ਤਰ੍ਹਾਂ ਬਣਾਉਣ ਦਾ ਇੱਕ ਹੋਰ ਬਹੁਤ ਫਾਇਦਾ, ਦੇਖੋ ਆਪਾਂ ਜਦੋਂ ਕੱਟ ਕੇ ਬੈਂਗਣ ਦਾ ਭਰਥਾ ਬਣਾਉਂਦੇ ਹਾਂ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਇਸ ਦੇ ਵਿੱਚ ਕਿ ਜੇ ਕੋਈ ਕੀੜਾ ਵਗੈਰਾ ਹੋਵੇ ਤਾਂ ਆਪਾਂ ਫਿਰ ਉਹ ਨਹੀਂ ਯੂਜ਼ ਕਰਦੇ, ਉਹ ਉਸ ਚੀਜ਼ ਦਾ ਆਪਾਂ ਨੂੰ ਪਤਾ ਲੱਗ ਜਾਂਦਾ। ਜਦ ਕਿ ਜਦੋਂ ਆਪਾਂ ਬੈਂਗਣ ਨੂੰ ਭੁੰਨਦੇ ਹਾਂ ਤਾਂ ਇਸ ਦੇ ਵਿੱਚ ਕਾਫੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਤੇ ਦੇਖੋ, ਇਸ ਤਰ੍ਹਾਂ ਮੈਂ ਸਾਰੇ ਹੀ ਬੈਂਗਣ ਪਾਣੀ ਦੇ ਵਿੱਚ ਕੱਟ ਕੇ ਰੱਖ ਲਿੱਤੇ ਹੋਏ ਨੇ। ਤੇ ਹੁਣ ਇੱਕ ਸਾਈਡ ਤੇ ਕੜਾਹੀ ਦੇ ਵਿੱਚ ਮੈਂ ਅੱਧੀ ਕੜਛੀ ਤੇਲ ਪਾ ਲਿੱਤਾ ਹੈ ਤੇ ਫਲੇਮ ਇੱਥੇ ਮੈਂ ਮੀਡੀਅਮ ਹੀ ਰੱਖੀ ਹੋਈ ਹੈ। ਸਭ ਤੋਂ ਪਹਿਲਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਗਰਮ ਹੋ ਚੁੱਕਾ ਹੈ ਤੇ ਹੁਣ ਇਸ ਦੇ ਵਿੱਚ ਕੱਟੇ ਹੋਏ ਬੈਂਗਣ ਪਾਵਾਂਗੇ। ਮੈਂ ਪਹਿਲਾਂ ਵੀ ਤੁਹਾਡੇ ਨਾਲ ਬੈਂਗਣ ਦੇ ਭਰਥੇ ਦੀ ਰੈਸਿਪੀ ਸ਼ੇਅਰ ਕੀਤੀ ਸੀ, ਉਸ ਦੇ ਵਿੱਚ ਮੈਂ ਜਿਹੜਾ ਬੈਂਗਣ ਦਾ ਭਰਥਾ ਹੈ ਉਹ ਕੁੱਕਰ ਦੇ ਵਿੱਚ ਬਣਾ ਕੇ ਤਿਆਰ ਕੀਤਾ ਸੀ, ਪਰ ਆਪਾਂ ਅੱਜ ਜਿਹੜਾ ਭਰਥਾ ਬਣਾਉਣਾ ਹੈ ਉਹ ਕੜਾਹੀ ਦੇ ਵਿੱਚ ਬਣਾਉਣਾ ਹੈ। ਬੜੇ ਹੀ ਵਧੀਆ ਤਰੀਕੇ ਦੇ ਨਾਲ ਇਹ ਬਣ ਕੇ ਤਿਆਰ ਹੋਏਗਾ। ਤੇ ਦੇਖੋ, ਮੈਂ ਸਾਰੇ ਹੀ ਬੈਂਗਣ ਕੜਾਹੀ ਦੇ ਵਿੱਚ ਪਾ ਦਿੱਤੇ ਨੇ ਤੇ ਹੁਣ ਆਪਾਂ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਹੀ ਇਹਨਾਂ ਨੂੰ ਪਹਿਲਾਂ 2 ਮਿੰਟ ਲਈ ਭੁੰਨ ਲਾਂਗੇ। ਇਸ ਤਰ੍ਹਾਂ ਲਗਾਤਾਰ ਭੁੰਨਦੇ ਜਾਣਾ, ਇਸ ਨੂੰ ਨਾਲ ਨਾਲ ਹਿਲਾਈ ਜਾਣਾ ਤੇ ਤਕਰੀਬਨ ਮੈਨੂੰ 2 ਮਿੰਟ ਹੋ ਗਏ ਹੋਏ ਨੇ ਇਸ ਨੂੰ ਭੁੰਨਦੇ ਹੋਏ। ਤੇ ਹੁਣ ਇਸ ਤੇ ਆਪਾਂ ਢੱਕਣ ਲਗਾ ਕੇ ਇਸ ਨੂੰ ਤਕਰੀਬਨ 6 ਮਿੰਟ ਤੱਕ ਲੋ ਟੂ ਮੀਡੀਅਮ ਫਲੇਮ ਤੇ ਭੁੰਨਾਂਗੇ। ਤੇ ਹੁਣ ਮੈਂ ਇਸ ਤੇ ਢੱਕਣ ਲਗਾ ਦਿੱਤਾ ਹੈ ਤੇ 6 ਮਿੰਟ ਤੱਕ ਇਹਨੂੰ ਇਸੇ ਤਰ੍ਹਾਂ ਹੀ ਪਕਾਉਣਾ ਹੈ। ਤੇ ਹੁਣ ਤਕਰੀਬਨ 3 ਮਿੰਟ ਹੋ ਗਏ ਨੇ, ਖੋਲ੍ਹ ਕੇ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਤੇ ਦੇਖੋ, 3 ਮਿੰਟ ਹੋ ਗਏ ਨੇ, ਬੈਂਗਣ ਦਾ ਕਲਰ ਕਾਫੀ ਜ਼ਿਆਦਾ ਚੇਂਜ ਹੋ ਚੁੱਕਾ ਹੈ। ਜਿਹੜੇ ਬੈਂਗਣ ਹੈਗੇ ਨੇ ਉਹ ਬਹੁਤ ਹੀ ਛੇਤੀ ਗਲ ਜਾਂਦੇ ਨੇ। ਦੇਖੋ ਕਿੰਨਾ ਜ਼ਿਆਦਾ ਕਲਰ ਚੇਂਜ ਹੋ ਚੁੱਕਾ ਹੈ। ਤੇ ਹੁਣ ਇਸ ਨੂੰ ਦੁਬਾਰਾ ਤੋਂ ਢੱਕ ਕੇ 3 ਮਿੰਟ ਬਾਅਦ ਫਿਰ ਚੈੱਕ ਕਰਾਂਗੇ, ਟੋਟਲ 6 ਮਿੰਟ ਹੋ ਜਾਣਗੇ। ਤੇ ਹੁਣ ਇੱਥੇ ਟੋਟਲ 6 ਮਿੰਟ ਹੋ ਚੁੱਕੇ ਨੇ ਤੇ ਦੇਖੋ ਬੈਂਗਣ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗਲ ਚੁੱਕੇ ਨੇ।
ਆਪਾਂ ਨੂੰ ਬਿਲਕੁਲ ਵੀ ਮੈਸ਼ਰ ਦੀ ਇੱਥੇ ਜ਼ਰੂਰਤ ਨਹੀਂ ਹੈਗੀ, ਇਹ ਕੜਛੀ ਦੇ ਨਾਲ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਮੈਸ਼ ਹੋ ਚੁੱਕੇ ਨੇ। ਫਲੇਮ ਬਿਲਕੁਲ ਲੋ ਰੱਖੀ ਹੋਈ ਹੈ ਇੱਥੇ ਮੈਂ, ਤੇ ਨਾਲ ਨਾਲ ਹੀ ਮੈਂ ਕੜਛੀ ਦੇ ਨਾਲ ਇਸ ਨੂੰ ਮੈਸ਼ ਕਰਦੀ ਜਾ ਰਹੀ ਹਾਂ। ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਬੈਂਗਣ ਗਲ ਚੁੱਕੇ ਨੇ, ਇਸੇ ਲਈ ਇਹ ਬਹੁਤ ਵਧੀਆ ਤਰੀਕੇ ਨਾਲ ਮੈਸ਼ ਹੋ ਰਹੇ ਨੇ। ਤੇ ਦੇਖੋ ਬੈਂਗਣ ਸਾਰੇ ਮੈਸ਼ ਹੋ ਚੁੱਕੇ ਨੇ। ਤੇ ਹੁਣ ਇੱਥੇ ਫਲੇਮ ਵੀ ਮੈਂ ਬੰਦ ਕਰ ਦਿੱਤੀ ਹੋਈ ਹੈ। ਇਹ ਬਹੁਤ ਜ਼ਿਆਦਾ ਸੌਖਾ ਤਰੀਕਾ ਹੈ ਬੈਂਗਣ ਦਾ ਭੜਥਾ ਬਣਾਉਣ ਦਾ। ਤੇ ਬੈਂਗਣ ਦੇਖੋ ਹੁਣ ਚੰਗੀ ਤਰ੍ਹਾਂ ਮੈਸ਼ ਹੋ ਚੁੱਕੇ ਨੇ। ਹੁਣ ਇਹਨਾਂ ਨੂੰ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ ਤੇ ਆਪਾਂ ਹੁਣ ਇਸ ਦਾ ਤੜਕਾ ਲਗਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਤੇ ਹੁਣ ਇੱਥੇ ਮੈਂ ਇੱਕ ਕੜਾਹੀ ਲਈ ਹੈ ਤੇ ਕੜਾਹੀ ਦੇ ਵਿੱਚ ਅੱਧੀ ਕੜਛੀ ਮੈਂ ਤੇਲ ਦੀ ਪਾ ਦਿੱਤੀ ਹੈ ਤੇ ਤੇਲ ਨੂੰ ਮੀਡੀਅਮ ਫਲੇਮ ਦੇ ਉੱਪਰ ਹੀ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇ ਤੇਲ ਦੇਖੋ ਬਹੁਤ ਹੀ ਛੇਤੀ ਗਰਮ ਹੋ ਗਿਆ। ਤੇ ਹੁਣ ਇਸ ਦੇ ਵਿੱਚ ਮੈਂ ਅੱਧਾ ਚਮਚ ਜੀਰਾ ਪਾ ਰਹੀ ਹਾਂ। ਤਕਰੀਬਨ 1 ਮਿੰਟ ਹੀ ਲੱਗਾ, ਜੀਰਾ ਭੁੰਨਿਆ ਗਿਆ। ਤੇ ਹੁਣ ਇਸ ਦੇ ਵਿੱਚ ਮੈਂ 3 ਮੀਡੀਅਮ ਸਾਈਜ਼ ਦੇ ਪਿਆਜ਼ ਬਰੀਕ ਬਰੀਕ ਕੱਟ ਕੇ ਪਾ ਰਹੀ ਹਾਂ। ਭੜਥੇ ਦੇ ਵਿੱਚ ਹਮੇਸ਼ਾ ਪਿਆਜ਼ ਤੇ ਟਮਾਟਰ ਜ਼ਿਆਦਾ ਹੀ ਪੈਂਦਾ ਹੈ। ਤੇ ਹੁਣ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਪਿਆਜ਼ਾਂ ਨੂੰ ਆਪਾਂ ਬਹੁਤ ਬਰਾਊਨ ਨਹੀਂ ਕਰਨਾ, ਤਕਰੀਬਨ 2-3 ਮਿੰਟ ਤੱਕ ਹੀ ਪਕਾਉਣਾ ਹੈ। ਆਪਾਂ ਇਹਨਾਂ ਦਾ ਕਰੰਚ ਬਿਲਕੁਲ ਵੀ ਨਹੀਂ ਖਤਮ ਕਰਨਾ। ਤੇ ਇਸ ਸਟੇਜ ਤੇ ਤੁਸੀਂ ਹੁਣ ਲਸਣ ਅਦਰਕ ਵੀ ਪਾ ਸਕਦੇ ਹੋ, ਪਰ ਮੈਂ ਇੱਥੇ ਲਸਣ ਅਦਰਕ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ। ਪਿਆਜ਼ ਤੇ ਟਮਾਟਰਾਂ ਦੇ ਨਾਲ ਹੀ ਬਹੁਤ ਵਧੀਆ ਭੜਥਾ ਅੱਜ ਦਾ ਬਣਾ ਕੇ ਆਪਾਂ ਤਿਆਰ ਕਰਾਂਗੇ। ਤੇ ਤਕਰੀਬਨ 1.5 ਮਿੰਟ ਹੋ ਗਿਆ ਹੈ ਤੇ 1.5 ਮਿੰਟ ਲਈ ਇਹਨੂੰ ਹੋਰ ਪਕਾ ਲਵਾਂਗੇ। ਤੇ ਪਿਆਜ਼ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਇਸ ਤਰ੍ਹਾਂ ਹਿਲਾ ਲੈਣਾ। ਤੇ ਪਿਆਜ਼ ਜਿਹੜੇ ਹੈਗੇ ਨੇ ਉਹ ਟਰਾਂਸਪੇਰੈਂਟ ਹੋਣੇ ਸ਼ੁਰੂ ਹੋ ਗਏ ਹੋਏ ਨੇ। ਬਸ ਇਸੇ ਸਟੇਜ ਤੱਕ ਹੀ ਇਹਨਾਂ ਨੂੰ ਪਕਾਉਣਾ ਸੀ। ਇਹਨਾਂ ਨੂੰ ਬਿਲਕੁਲ ਵੀ ਲਾਈਟ ਬਰਾਊਨ ਜਾਂ ਡਾਰਕ ਬਰਾਊਨ ਨਹੀਂ ਕਰਨਾ। ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਟਮਾਟਰ। ਮੈਂ ਇੱਥੇ 4 ਮੀਡੀਅਮ ਸਾਈਜ਼ ਦੇ ਟਮਾਟਰ ਲੈ ਕੇ ਉਹਨਾਂ ਨੂੰ ਬਿਲਕੁਲ ਬਰੀਕ ਬਰੀਕ ਕਰਕੇ ਕੱਟ ਕੇ ਤੇ ਇੱਥੇ ਪਾ ਲਿੱਤੇ ਦੇਖੋ। ਤੇ ਹੁਣ ਨਾਲ ਹੀ ਇਸ ਦੇ ਵਿੱਚ ਮੈਂ 3 ਤੋਂ 4 ਹਰੀਆਂ ਮਿਰਚਾਂ ਵੀ ਬਰੀਕ ਬਰੀਕ ਕੱਟ ਕੇ ਪਾ ਦਿੱਤੀਆਂ ਨੇ। ਤੇ ਹੁਣ ਇਹਨਾਂ ਨੂੰ ਭੁੰਨਣਾ ਸਟਾਰਟ ਕਰਾਂਗੇ। ਫਲੇਮ ਆਪਾਂ ਮੀਡੀਅਮ ਹੀ ਰੱਖੀ ਹੋਈ ਹੈ, ਇਸ ਨੂੰ ਆਪਾਂ ਬਿਲਕੁਲ ਵੀ ਲੋ ਜਾਂ ਹਾਈ ਨਹੀਂ ਕਰਨਾ। ਤੇ ਤਕਰੀਬਨ 1-1.5 ਮਿੰਟ ਲਈ ਇਸ ਨੂੰ ਇਸੇ ਤਰ੍ਹਾਂ ਪਕਾ ਲੈਣਾ। ਤੇ 1.5 ਕੁ ਮਿੰਟ ਹੋ ਗਿਆ। ਹੁਣ ਇਸ ਦੇ ਵਿੱਚ ਮੈਂ ਪਾ ਦਿੱਤਾ ਸਵਾਦ ਅਨੁਸਾਰ ਨਮਕ, 1 ਚਮਚ ਨਮਕ ਪਾਇਆ ਮੈਂ ਇੱਥੇ, ਤੇ ਚਮਚ ਦਾ ਚੌਥਾ ਹਿੱਸਾ ਮੈਂ ਹਲਦੀ ਦਾ ਵੀ ਪਾ ਦਿੱਤਾ ਹੈ ਤੇ ਅੱਧਾ ਚਮਚ ਸੁੱਕੇ ਧਨੀਏ ਦਾ ਪਾਊਡਰ ਪਾ ਦਿੱਤਾ ਹੈ। ਨਾਲ ਹੀ 1 ਚਮਚ kashmirilalmirch ਮੈਂ ਰੰਗਤ ਦੇ ਲਈ ਪਾਈ ਹੈ ਇੱਥੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ।
ਤੇ ਦੇਖੋ, ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਚੁੱਕੀਆਂ ਨੇ। ਤਕਰੀਬਨ 1 ਮਿੰਟ ਤੱਕ ਮੈਂ ਇਹਨਾਂ ਨੂੰ ਇਸੇ ਤਰੀਕੇ ਦੇ ਨਾਲ ਹੀ ਹਿਲਾਇਆ। ਤੇ ਹੁਣ ਇਸ ਨੂੰ ਆਪਾਂ ਢੱਕ ਦੇਵਾਂਗੇ ਤੇ ਇਸ ਨੂੰ ਢੱਕ ਕੇ 2 ਮਿੰਟ ਲਈ ਪਕਾਵਾਂਗੇ, ਤਾਂ ਜੋ ਜਿਹੜੇ ਮਸਾਲੇ ਹੈਗੇ ਨੇ ਉਹਨਾਂ ਦਾ ਕੱਚਾਪਨ ਦੂਰ ਹੋ ਜੇ। ਤੇ ਤਕਰੀਬਨ 2 ਮਿੰਟ ਹੋ ਚੁੱਕੇ ਨੇ, ਮਸਾਲੇ ਭੁੰਨੇ ਜਾ ਚੁੱਕੇ ਨੇ। ਟਮਾਟਰਾਂ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਗਲਾਣਾ ਸੀਗਾ। ਜੇ ਟਮਾਟਰ ਬਹੁਤ ਜ਼ਿਆਦਾ ਗਲ ਜਾਣ ਤਾਂ ਫਿਰ ਭੜਥਾ ਵਧੀਆ ਨਹੀਂ ਲੱਗਦਾ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਇੱਕ ਵਾਰੀ ਫੇਰ ਹਿਲਾ ਦਿੱਤਾ ਹੈ ਤੇ ਇਸ ਦੇ ਵਿੱਚ ਜਿਹੜੇ ਬੈਂਗਣ ਆਪਾਂ ਮੈਸ਼ ਕਰਕੇ ਰੱਖੇ ਹੋਏ ਨੇ, ਦੇਖੋ ਮੈਂ ਉਹ ਵੀ ਪਾ ਦਿੱਤੇ ਨੇ ਇਸ ਦੇ ਵਿੱਚ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਦੇਖੋ, ਕਿੰਨਾ ਹੀ ਜ਼ਿਆਦਾ ਸੌਖਾ ਤਰੀਕਾ ਹੈ ਬੈਂਗਣ ਦਾ ਭੜਥਾ ਬਣਾਉਣ ਦਾ। ਬਿਨਾਂ ਭੁੰਨੇ ਬੈਂਗਣ ਦਾ ਭੜਥਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਰਿਹਾ ਹੈ। ਫੁਲਕੇ ਜਾਂ ਪਰੌਂਠੀਆਂ ਹੋਣ, ਇਸ ਦੇ ਨਾਲ ਬਹੁਤ ਹੀ ਵਧੀਆ ਲੱਗਦਾ ਹੈ ਭੜਥਾ। ਤੇ ਹੁਣ ਦੇਖੋ, ਇਸ ਨੂੰ ਮੈਂ ਚੰਗੀ ਤਰ੍ਹਾਂ ਹਿਲਾ ਲਿਆ। ਇਸ ਦੇ ਵਿੱਚ ਹੁਣ ਪਾਵਾਂਗੀ ਮੈਂ ਅੱਧਾ ਚਮਚ ਗਰਮ ਮਸਾਲੇ ਦਾ ਤੇ ਨਾਲ ਹੀ ਇੱਥੇ ਮੈਂ ਪਾ ਰਹੀ ਹਾਂ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ। ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਗੈਸ ਦੀ ਫਲੇਮ ਹੁਣ ਮੈਂ ਇੱਥੇ ਬੰਦ ਕਰ ਦਿੱਤੀ ਹੈ। ਦੇਖੋ, ਬੈਂਗਣ ਦਾ ਭੜਥਾ ਜਿੰਨਾ ਜ਼ਿਆਦਾ ਦੇਖਣ ਦੇ ਵਿੱਚ ਵਧੀਆ ਲੱਗ ਰਿਹਾ ਹੈ, ਇਹ ਖਾਣ ਦੇ ਵਿੱਚ ਵੀ ਓਨਾ ਹੀ ਜ਼ਿਆਦਾ ਸਵਾਦ ਬਣਿਆ। ਬੈਂਗਣ ਦੇ ਭੜਥੇ ਨੂੰ ਮੈਂ ਚੰਗੀ ਤਰ੍ਹਾਂ ਹਿਲਾ ਦਿੱਤਾ ਹੈ ਤੇ ਬੈਂਗਣ ਦਾ ਜਿਹੜਾ ਭੜਥਾ ਹੈ ਉਹ ਸਰਵ ਹੋਣ ਲਈ ਰੈਡੀ ਹੈ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਭੜਥਾ ਬਣ ਕੇ ਤਿਆਰ ਹੋਇਆ ਹੈ। ਬਸ ਇੱਕ ਖਾਸ ਗੱਲ ਦਾ ਇੱਥੇ ਧਿਆਨ ਰੱਖਣਾ ਹੈ ਕਿ ਬੈਂਗਣ ਦੇ ਭੜਥੇ ਦੇ ਵਿੱਚ ਹਮੇਸ਼ਾ ਹਲਦੀ ਦੀ ਜਿਹੜੀ ਮਾਤਰਾ ਹੈ ਉਹ ਥੋੜ੍ਹੀ ਹੋਈ ਰੱਖਣੀ ਹੈ। ਇਸ ਦੇ ਵਿੱਚ ਬਹੁਤ ਜ਼ਿਆਦਾ ਹਲਦੀ ਵਧੀਆ ਨਹੀਂ ਲੱਗਦੀ। ਤੇ ਦੇਖੋ, ਬੈਂਗਣ ਦਾ ਭੜਥਾ ਬਹੁਤ ਹੀ ਜ਼ਿਆਦਾ, ਬਹੁਤ ਹੀ tasty ਬਣ ਕੇ ਤਿਆਰ ਹੋ ਚੁੱਕਾ ਹੈ।